ਨਾਲ ਇੰਨਾ ਧੋਖਾ ਕਰ ਰਹੇ ਹੈ ਵੀ ਉੱਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ, ਬਾਅਦ ਵਿੱਚ ਦੇਣਾ ਕੱਖ ਨਹੀਂ। ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ, ਹੁਣ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ? ਪੰਜਾਬ ਸਰਕਾਰ ਚਾਹੇ ਤੇ ਨਾਲ ਲੱਗ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ। ਸੋ ਇਹ NSA ਗਲਤ ਲੱਗੀ, ਉਹਦੇ ਵਿੱਚ ਹੀ ਸੀਗੀ ਇਹ ਸਰਕਾਰ। ਜਦੋਂ NSA ਸਾਡੇ ਬੰਦਿਆਂ ਦੇ ਉੱਤੇ, ਨੌਜਵਾਨਾਂ ਤੇ ਲੱਗੀ ਹੈ, ਉਹ NSA ਹਟਵਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ? ਇਹਨਾਂ ਨੂੰ ਦੱਸਣਾ ਚਾਹੀਦਾ ਕਿ NSA ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ, ਕਿੱਥੇ ਡਿਬਰੂਗੜ੍ਹ ਜਾ ਕੇ ਸੁੱਟੇ ਹੋਏ ਹੈ, ਉਹਨਾਂ ਨੂੰ ਆਪਣੀ ਸਟੇਟ 'ਚ ਨਹੀਂ ਲਿਆਇਆ ਜਾ ਸਕਦਾ? ਜੇ ਸਟੇਟ 'ਚ ਨਹੀਂ ਤੇ ਗੁਆਂਢੀ ਸਟੇਟ 'ਚ ਲਿਆਉਣ। ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢਿੱਡ ਵਿੱਚ ਨੇ। ਸਿਰਫ ਬੋਲਦੇ ਕਿਉਂ ਨਹੀਂ? ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਆ, ਕੋਈ ਝੂਠੇ ਪਰਚੇ ਪਾ ਦਿੰਦੇ ਆ, ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਲੀ ਚੱਲਦੀ, ਘਰਾਂ 'ਚ ਆ ਕੇ ਲੋਕਾਂ ਨੂੰ ਮਾਰੀ ਜਾਂਦੇ, ਘਰਾਂ 'ਚ ਆ ਕੇ। ਇੱਦਾਂ ਦੇ ਹਾਲਾਤ ਕਦੀ ਦੇਖੇ ਨਹੀਂ ਸੀ ਪੰਜਾਬ ਦੇ। ਅੱਜ ਪੰਜਾਬ ਥੋੜ੍ਹਾ ਹੈ, ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾੜਾ ਹੋ ਗਿਆ। ਬਿਹਾਰ ਦੀਆਂ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ, ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਆ ਖਰਾਬ ਹੋਏ ਆ। ਸੋ ਮੈਂ ਸਮਝਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂਗੇ, ਅੱਜ ਕੀ ਹਾਲ ਪਿਆ?
ਰਿਸ਼ਵਤ ਦਾ ਦੇਖੋ ਜੀ।
ਅੱਜ ਰਿਸ਼ਵਤ, ਨਸ਼ੇ, ਹਰ ਚੀਜ਼ ਜਿਹੜੀ ਹੈ, ਕੀ ਹਾਲ ਪਿਆ। ਦੁੱਖ ਲੱਗਦਾ ਸਾਨੂੰ, ਸ਼ਰਮ ਆਉਂਦੀ। ਮੈਂ ਤੇ ਲਗਾਤਾਰ 2-2.5 ਸਾਲ ਤੋਂ ਸਿਰਫ ਬੋਲੀ ਨਹੀਂ ਬਹੁਤਾ। ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ। ਕਹਿੰਦੇ ਸੀ ਸਾਲ 2 ਸਾਲ ਸਰਕਾਰ ਨੂੰ ਦੇਖਣਾ ਚਾਹੀਦਾ। ਸਾਰੇ ਕਹਿਣ ਲੱਗ ਪਏ ਵੀ 2 ਸਾਲ ਸਰਕਾਰ ਦੇਖੋ। ਹੁਣ ਵੀ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ, ਟ੍ਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ। ਸਾਰਿਆਂ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ, ਲੋਕਾਂ ਤੱਕ ਆਵਾਜ਼ ਪਹੁੰਚਾਈਏ, ਲੋਕਾਂ ਨੂੰ ਸੁਨੇਹਾ ਦਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜਿਹੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਲੇ ਸਮੇਂ 'ਚ ਸਬਕ ਸਿਖਾਈਏ।
ਬੀਬੀ ਜੀ, ਅੱਜ ਡੀਸੀ ਸਾਹਿਬ ਕਪੂਰਥਲਾ ਨੂੰ ਤੁਸੀਂ ਮਿਲੇ ਹੋ, ਮੈਮੋਰੰਡਮ ਦਿੱਤਾ ਹੈ, ਕੀ ਵਿਸ਼ਵਾਸ ਦਿਲਾਇਆ ਉਹਨਾਂ ਨੇ ਕਿ ਤੁਸੀਂ?
ਜੀ। ਦੇਖੋ, ਉਹਨਾਂ ਨੇ ਤਾਂ ਕਿਹਾ, ਇਹਨਾਂ ਮੈਂ ਤੁਹਾਨੂੰ ਦੱਸਾਂ ਜੀ, ਜਿਹੜੇ ਆਫੀਸਰ ਹੁੰਦੇ ਆ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ। ਕਈ ਬੜੇ ਸਿਆਣੇ ਅਫਸਰ ਹੁੰਦੇ ਆ, ਉਹ ਰਾਹ ਵੀ ਕੱਢ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ, ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ, ਕਿਸੇ ਦੀ ਪੁੱਛ ਗਿੱਛ ਨਹੀਂ, ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ। ਸੋ ਅਸੀਂ ਤੇ ਇਸ ਆਸ ਕਰਦੇ ਹਾਂ, ਕਿਹਾ ਤੇ ਹੈ ਉਹਨਾਂ ਨੇ, ਮੈਂ ਤੁਹਾਡੀ ਚਿੱਠੀ ਪਹੁੰਚਾ, ਉਹਨਾਂ ਚਿੱਠੀ ਭੇਜਣੀ ਹੈ ਜੀ ਗਵਰਨਰ ਨੂੰ। ਔਰ ਇਹਨਾਂ ਦੇ ਵੱਸ ਦੀ ਕੀ ਗੱਲ ਹੈ ਜੀ? ਸੀਐਮ ਸਾਹਿਬ ਨੇ ਨਾ ਕਦੇ ਐਮਐਲਏ ਨੂੰ ਪੁੱਛਿਆ, ਕਿਸੇ ਮੰਤਰੀਆਂ ਨੂੰ ਨਹੀਂ ਪੁੱਛਿਆ, ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ। ਜਿਨ੍ਹਾਂ ਨੇ ਸਲਾਹ ਆਪਣੇ ਵਿਧਾਨਕਾਰਾਂ ਨੇ ਨਹੀਂ ਕਦੀ ਲਈ, ਉਹ ਵੀ ਰੋਂਦੇ ਆ ਜੀ। ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲਓ ਐਮਐਲਏ ਨੂੰ, ਉਹ ਆਪ ਰੋਂਦੇ ਫਿਰਦੇ ਸਾਰੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ, ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਫੇਰ ਚਲਾ ਗਿਆ। ਜਿੱਥੇ ਅਸੀਂ ਪਹੁੰਚਾਇਆ ਸੀਗਾ, ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਨੇ। ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ, ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ, ਭਾਵੇਂ ਜੋ ਮਰਜ਼ੀ ਹੋਵੇ, ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ 'ਚ ਅਸੀਂ ਬਹੁਤ ਹੈ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਬਕ ਵੀ ਸਿਖਾਉਣਾ। ਤੇ ਅੱਜ ਤੁਸੀਂ ਜੇ ਥੋੜਾ ਬਹੁਤਾ ਡਰਦਿਆਂ ਮਾਰਿਆ ਕਹਿ ਲਓ ਜਾਂ ਪ੍ਰੈਸ਼ਰ ਥੱਲੇ ਕਹਿ ਲਓ ਜਾਂ ਮਜਬੂਰੀ ਵਿੱਚ ਕਹਿ ਲਓ, ਜਦੋਂ ਅੰਦਰ ਬੈਠ ਜਾਂਦੇ ਹੋ, ਤਕਲੀਫ ਸਾਨੂੰ ਵੀ ਹੁੰਦੀ ਹੈ। ਸੋ ਸਾਰੇ ਆਵਾਜ਼ ਬੁਲੰਦ ਕਰ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਹੁੰਚਾਵਾਂ।
ਬੀਬੀ ਜੀ।